ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਤਸਰੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗਿ। ਤਜੀ ਸਿਆਣਪ ਚਿੰਤ ਵਿਸਾਰੀ ਅਹੰ ਛੋਡਿਓ ਹੈ ਤਿਆਗ। ਇਹ ਧਿਆਨ ਨਾਲ ਪਦ ਉਚਾਰਨ ਕਰਨੇ ਆ। ਅਬ ਮੈਂ ਇੱਥੇ ਠਮਕ ਲਾ ਦੇਣੀ ਹੈ, ਸੁਖ ਪਾਇਓ ਇੱਥੇ ਵਿਸਰਾਮ ਹੈ। ਗੁਰ ਆਗਿਆ ਨਹੀਂ ਕਹਿਣਾ, ਆਮ ਪਾਠੀ ਸਿੰਘ ਆਗਿਆ ਕਹਿ ਜਾਂਦੇ ਨੇ, ਹੇਠਾ ਅੱਧਾ ਯਈਆ ਹੈ, ਐੜਾ ਉਚਾਰਨ ਕਰਨਾ, ਪੋਲਾ ਬੋਲਣਾ ਆਗਿ।
ਆਗਿਆ ਆਗਿਆ।
ਤਜੀ ਸਿਆਣਪ ਚਿੰਤ ਵਿਸਾਰੀ ਅਹੰਗ ਛੋਡਿਓ ਹੈ ਤਿਆਗਿ, ਇਸ ਤਰ੍ਹਾਂ ਐੜੇ ਨਾਲ ਉਚਾਰਨ ਕਰਨਾ।
ਅੰਗ ਛੋੜਿਆ ਤਿਆਗ ਤਿਆਗਿਆ ਤਿਆਗਿਆ।
ਰਹਾਉ। ਜੋ ਦੇਖੋ ਤੋ ਸਗਲ ਮੋਹਿ ਮੋਹਿਯੋ, ਜੋ ਦੇਖੋ ਤੋ ਸਗਲ ਮੋਹਿ ਮੋਹਿਯੋ, ਤੋ ਸਰਨ ਪਰਿਓ ਗੁਰ ਭਾਗ। ਗੁਰ ਭਾਗ ਨਹੀਂ ਕਹਿ ਦੇਣਾ, ਤੋ ਸਰਨ ਪਰਿਓ ਗੁਰ, ਇੱਥੇ ਠਮਕ ਲਾ ਦੇਣੀ ਹੈ, ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤੋ ਜਮ ਛੋਡੀ ਮੋਰੀ ਲਾਗ। ਤਰਿਓ ਸਾਗਰ ਪਾਵਕ ਕੋ, ਜੋ ਸੰਤ ਭਿੱਟੇ ਵੱਡ ਭਾਗ। ਜਨ ਨਾਨਕ ਸਰਬ ਸੁਖ ਪਾਏ, ਮੂਰੂ ਹਰ ਚਰਨੀ ਚਿਤ ਲਾਗ।
ਜੈਤਸਰੀ ਮਹੱਲਾ ਪੰਜਵਾ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾ ਮੰਤਰ ਹਰ ਨਾਮਾ।
ਹਾਂਜੀ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ।
ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕਿ ਜਮਹਿ ਡਰਾ। ਆਇਓ ਦੁਖ ਹਰਣ ਸਰਣ ਕਰੁਣਾ ਪਤ।
ਹਾਂਜੀ, ਆਇਓ ਆਇਓ ਦੁਖ ਹਰਣ, ਇੱਥੇ ਠਮਕ, ਸਰਣ ਕਰੁਣਾ ਪਾਤ।
ਗਹਿਓ ਚਰਨ ਆਸਰਾ।
ਗਹਿਓ ਚਰਨ ਆਸਰਾ।
ਨਾਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਅਪਿਓ ਪੀਓ ਗਤ ਥੀਓ ਭਰਮਾ, ਕਹੁ ਨਾਨਕ ਅਜਰ ਜਰਾ।
ਜੀ ਅਪਿਓ ਊੜਾ ਖੁੱਲੇ ਮੂੰਹ ਵਾਲਾ ਨਹੀਂ ਉਚਾਰਨ ਕਰਨਾ, ਅਪਿਓ ਇਸ ਤਰ੍ਹਾਂ ਬੋਲਣਾ, ਅਪਿਓ ਪੀਓ, ਇੱਥੇ ਠਮਕ।
ਗਤ ਥੀਓ ਭਰਮਾ, ਇੱਥੇ ਵਿਸਰਾਮ ਹੈ। ਕਹੋ ਨਾਨਕ ਅਜਰ ਜਰਾ।
ਜੈਤਸਰੀ ਮਹੱਲਾ ਪੰਜਵਾ। ਜਾ ਕੋ ਭਏ ਗੋਵਿੰਦ ਸਹਾਈ, ਸੂਖ ਸਹਿਜ ਆਨੰਦ ਸਗਲ ਸਿਓ, ਵਾ ਕੋ ਬਿਆਦ ਨ ਕਾਈ। ਰਹਾਉ। ਦੀਸੈ ਸਭ ਸੰਗ ਰਹਿ ਅਲੇਪਾ, ਨਹਿ ਵਿਆਪੈ ਓਨ ਮਾਈ।
ਹਾਂਜੀ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਦੀਸੈ ਸਭ ਸੰਗ ਰਹਿ ਰਹਿ ਅਲੇਪਾ, ਨਹਿ ਵਿਆਪੈ ਓਨ ਮਾਈ।
ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ।
ਨਹਿ ਵਿਆਪੈ ਓਨ, ਇੱਥੇ ਠਮਕ ਲੱਗੇਗੀ, ਨਹਿ ਵਿਆਪੈ ਓਨ ਮਾਈ।
ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ। ਦਇਆ ਮਇਆ ਕਿਰਪਾ ਠਾਕੁਰ ਕੀ, ਸੇਈ ਸੰਤ ਸੁਭਾਈ।
ਹਾਂਜੀ, ਦਇਆ ਮਾਇਆ ਕਿਰਪਾ ਠਾਕੁਰ ਕੀ, ਇੱਥੇ ਵਿਸਰਾਮ, ਸੇਈ ਸੰਤ ਸੁਭਾਈ।
ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ।
ਜੈਤਸਰੀ ਮਹੱਲਾ ਪੰਜਵਾ। ਗੋਬਿੰਦ ਜੀਵਨ ਪ੍ਰਾਨ ਧਨ ਰੂਪ।
ਗੋਬਿੰਦ ਪਦ ਤੇ ਵਿਸਰਾਮ ਲਾ ਦੇਣਾ ਹੈ। ਗੋਬਿੰਦ ਜੀਵਨ ਪ੍ਰਾਨ ਧਨ ਰੂਪ।
ਅਗਿਆਨ ਮੋਹ ਮਗਨ ਮਹਾ ਪ੍ਰਾਨੀ, ਅੰਧਿਆਰੇ ਮਹਿ ਦੀਪ।
ਅੰਧਿਆਰੇ ਮਹਿ ਦੀਪ।
ਰਹਾਉ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਆਨੂਪ। ਅਨਿਕ ਬਾਰ ਕਰੋ ਤੇ ਬੰਦਨ,
ਅਨਿਕ ਬਾਰ ਕਰੋ ਤਿਹ ਬੰਦਨ।
ਮਨਹਿ ਚੜਾਵੋ ਧੂਪ।
ਹਾਂਜੀ, ਚਰਾਵੋ ਭਾਰਾ ਉਚਾਰਨ ਕਰਨਾ। ਚਰਾ ਮਨਹਿ ਚਰਾਵੋ ਧੂਪ।
ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੁ ਨਾਨਕ ਆਪਣੇ ਕਉ, ਸੰਸਾਰ ਪਾਵਕ ਕੇ ਕੂਪ।
ਜੈਤਸਰੀ ਮਹੱਲਾ ਪੰਜਵਾ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹ ਬਕੋ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਦਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰਾ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਜੈਤਸਰੀ ਮਹੱਲਾ ਪੰਜਵਾ। ਚਾਤ੍ਰਿਕ ਚਿਤਵਤ ਬਰਸਤ ਮੇਹ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰਹੁ, ਹਰ ਪ੍ਰੇਮ ਭਗਤ ਕੋ ਨੇਹ।
ਹਾਂਜੀ, ਇਹ ਸਾਰੇ ਜਿਹੜੇ ਪਦ ਹਨ ਇਹਨਾਂ ਤੇ ਅਖੀਰਲੇ ਮੇ ਬਿੰਦੀ ਲੱਗੀ ਹੋਈ ਆ, ਉਚਾਰਨ ਕਰਨੀ ਹੈ। ਇਹ ਸ਼ਬਦ ਦੁਆਰਾ ਆਪਾਂ ਕਿਸੇ ਨੂੰ ਸਮਝਾ ਵੀ ਸਕਦੇ ਹਾਂ ਵੀ ਦੇਖੋ ਇੱਥੇ ਕਿੰਨੀਆਂ ਬਿੰਦੀਆਂ ਲੱਗੀਆਂ ਹਨ, ਸਾਰੇ ਸ਼ਬਦ ਦੇ ਅਖੀਰਲੇ ਪਦਾਂ ਤੇ ਬਿੰਦੀਆਂ ਲੱਗੀਆਂ ਹੋਈਆਂ।
ਰਹਾਉ। ਅਨਿਕ ਸੂਖ ਚਕਵੀ ਨਹੀਂ ਚਾਹਤ, ਅਨੰਦ ਪੂਰਨ ਪੇਖ ਦੇਹ। ਅਨਕ ਉਪਾਵ ਨਾ ਜੀਵਤ ਮੀਨਾ, ਬਿਨ ਜਲ ਮਰਨਾ ਤੇਹ। ਹਮ ਅਨਾਥ ਨਾਥ ਹਰ ਸਰਣੀ, ਆਪਣੀ ਕਿਰਪਾ ਕਰੇਹ।
ਆਪਣੀ ਕਿਰਪਾ ਕਰੇ।
ਆਪਣੀ ਕਿਰਪਾ ਕਰੇਹ।
ਇੱਕ ਤਾਂ ਹੁੰਦਾ ਨਾ ਟਕਸਾਲ ਸੀਨੇ ਬਸੀਨੇ ਦਸਮ ਪਾਤਸ਼ਾਹ ਮਹਾਰਾਜ ਨੇ ਜਿਵੇਂ ਸੰਥਿਆ ਕਰਾਈ, ਉਹਦੇ ਵਿੱਚ ਤਾਂ ਵਿਦਿਆਰਥੀ ਨੂੰ ਦੱਸਿਆ ਹੀ ਜਾਂਦਾ ਟਕਸਾਲ ਵਿੱਚ ਵੀ ਇਹ ਜਿੱਥੇ ਬਿੰਦੀ ਲੱਗੀ ਆ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ। ਦੂਜਾ ਗੁਰਬਾਣੀ ਚੋਂ ਵੀ ਆਪਾਂ ਨੂੰ ਇਸ਼ਾਰੇ ਮਿਲ ਜਾਂਦੇ ਆ ਇਹੋ ਜਿਹੇ ਸ਼ਬਦਾਂ ਦੁਆਰਾ ਵੀ ਜੀ ਬਿਲਕੁਲ ਜਿਨ੍ਹਾਂ ਦੇ ਪਦਾਂ 'ਚ ਪੁਰਖਾਂ, ਬਿਰਖਾਂ, ਤੀਰਥਾਂ, ਤਟਾਂ, ਮੇਘਾਂ, ਖੇਤਾਂ ਨਾਲ ਨਾਲ ਬਿੰਦੀਆਂ ਯਾਨੀ ਲੱਗੀਆਂ ਹੋਈਆਂ ਹੈਗੀਆਂ। ਤੇ ਇਹ ਫਿਰ ਇਸ਼ਾਰਿਆਂ ਤੋਂ ਵੀ ਪਤਾ ਲੱਗ ਜਾਂਦਾ ਹੈ ਵੀ ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਹੈ।
ਹਮ ਅਨਾਥ ਨਾਥ ਹਰ ਸਰਣੀ, ਆਪਣੀ ਕਿਰਪਾ ਕਰੇਹ। ਚਰਨ ਕਮਲ ਨਾਨਕ ਆਰਾਧੈ, ਤਿਸ ਬਿਨ ਆਣ ਨਾ ਕੇਹ।
ਜੈਤਸਰੀ ਮਹੱਲਾ ਪੰਜਵਾ। ਮਨ ਤਨ ਬਸ ਰਹੇ ਮੇਰੇ ਪ੍ਰਾਨ, ਕਰ ਕਿਰਪਾ ਸਾਧੂ ਸੰਗ ਭੇਟੇ, ਪੂਰਨ ਪੁਰਖ ਸਜਾਨ। ਰਹਾਉ। ਪ੍ਰੇਮ ਠਗੌਰੀ ਜਿਨ ਕਉ ਪਾਈ, ਤੇਨ ਰਸ ਪੀਓ ਭਾਰੀ। ਤਾ
ਥੋੜਾ ਨਾ ਔਂਕੜ ਪੂਰਾ ਬੋਲਿਆ ਕਰ, ਸੁਜਾਨ ਪਿੱਛੇ ਬੋਲਤਾ ਸਜਾਨ। ਸਜਾਨ ਦਾ ਅਰਥ ਵੱਖਰਾ ਹੈ, ਸੁਜਾਨ ਦਾ ਅਰਥ ਵੱਖਰਾ ਹੈ। ਸਜਾਣਾ ਤਾਂ ਹੁੰਦਾ ਕਿਸੇ ਚੀਜ਼ ਨੂੰ ਸਜਾਉਣਾ, ਸਜਾਵਟ ਕਰਨੀ, ਡੈਕੋਰੇਸ਼ਨ ਕਰਨੀ। ਸੁਜਾਨ ਦਾ ਅਰਥ ਹੁੰਦਾ ਸਿਆਣਾ।
ਤਾ ਕੀ ਕੀਮਤ ਕਹਿਣ ਨਾ ਜਾਈ, ਕੁਦਰਤ ਕਵਣ ਹਮਾਰੀ। ਲਾਇ ਲਏ।
ਹ ਮਾ ਰੀ ਨੂੰ ਨਹੀਂ ਭਾਰੀ ਕਰਨਾ, ਮਾ ਨੂੰ ਭਾਰਾ ਕਰਨਾ। ਹਮਾਰੀ ਰੀ ਪਦ ਜਿਹੜਾ ਨਾ ਬੋਲਾ ਹੀ ਹੋਵੇ।
ਹਮਾਰੀ ਹਮਾਰੀ।
ਕੁਦਰਤ ਕਵਣ ਹਮਾਰੀ।
ਲਾਇ ਲਏ ਲੜ ਦਾਸ ਜਨ ਆਪਣੇ।
ਇਹ ਪਦ ਜਿਹੜੇ ਆ ਨਾ ਮਿਹਨਤ ਨਾਲ ਸ਼ੁੱਧ ਹੁੰਦੇ ਆ, ਐਨ ਮਤਲਬ ਕਿ ਮਿਹਨਤ ਕਰੇ ਇਹਨਾਂ ਦੀ। ਹਮਾਰੀ ਹਮਾਰੀ, ਫਿਰ ਫਿਰ ਇਹ ਸ਼ੁੱਧ ਹੁੰਦੇ ਆ।
ਉਦਰੇ ਉਦਰਨ ਹਾਰੇ। ਪ੍ਰਭ ਸਿਮਰ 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 ਸੁਖ ਪਾਇਓ।
ਪ੍ਰਭ ਸਿਮਰ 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 ਸੁਖ ਪਾਇਓ।
ਨਾਨਕ ਸਰਣ ਦੁਆਰੇ।
ਜੈਤਸਰੀ ਮਹੱਲਾ ਪੰਜਵਾ। ਆਏ ਅਨਕ ਜਨਮ ਭ੍ਰਮ ਸਰਣੀ।
ਹਾਂ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਆਏ ਇੱਥੇ ਯਮਕ ਲਾ ਦੇਣੀ ਹੈ। ਅਨਿਕ ਜਨਮ ਭ੍ਰਮ ਇੱਥੇ ਵਿਸਰਾਮ ਹੈ। ਸਰਣੀ।
ਉਦਰ ਦੇਹ ਅੰਧ ਕੂਪ ਤੇ ਲਾਵੋ ਆਪਣੀ ਚਰਣੀ। ਰਹਾਉ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਣੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਏ ਤਰਣੀ। ਸੁਖ ਸੰਪਤ ਮਾਇਆ ਰਸ ਮੀਠੇ, ਇਹ ਨਹੀਂ ਮਨ ਮਹਿ ਧਰਣੀ। ਹਰ ਦਰਸ਼ਨ ਤ੍ਰਿਪਤ ਨਾਨਕ ਦਾਸ ਪਾਵਤ।
ਹਾਂਜੀ ਠੀਕ ਹੈ, ਇੱਥੇ ਵਿਸਰਾਮ ਹੈ। ਹਰ ਦਰਸ਼ਨ ਤ੍ਰਿਪਤ ਇੱਥੇ ਠਮਕ, ਨਾਨਕ ਦਾਸ ਪਾਵਤ ਇੱਥੇ ਵਿਸਰਾਮ।
ਹਰ ਨਾਮ ਰੰਗ ਆਭਰਣੀ।
ਹਰ ਨਾਮ ਰੰਗ ਇੱਥੇ ਠਮਕ, ਆਭਰਣੀ। ਜੈਤਸਰੀ ਮਹੱਲਾ ਪੰਜਵਾ। ਹਰ ਜਨ ਸਿਮਰਹੁ ਹਿਰਦੈ ਰਾਮ। ਹਰ ਜਨ ਸਿਮਰਹੁ ਹਿਰਦੈ ਰਾਮ। ਹਰ ਜਨ ਕੋ ਅਪਦਾ ਨਿਕਟ ਨ ਆਵੈ, ਪੂਰਨ ਦਾਸ ਕੇ ਕਾਮ। ਰਹਾਉ। ਕੋਟ ਬਿਗਨ ਬਿਨਸਹਿ ਹਰ ਸੇਵਾ, ਨਿਹਚਲ ਗੋਵਿੰਦ ਧਾਮ। ਕੋਟ ਬਿਗਨ ਬਿਨਸਹਿ ਇੱਥੇ ਠਮਕ ਲੱਗ ਜੇਗੀ। ਹਰ ਸੇਵਾ ਇੱਥੇ ਵਿਸਰਾਮ, ਨਿਹਚਲ ਗੋਵਿੰਦ ਧਾਮ। ਭਗਵੰਤ ਭਗਤ ਕਉ ਭਉ ਕਿਛ ਨਾਹੀ, ਆਦਰ ਦੇਵਤ ਜਾਮ। ਤਜ ਗੋਪਾਲ ਆਨ ਜੋ ਕਰਨੀ, ਸੋਈ ਸੋਈ ਬਿਨਸਤ ਖਾਮ। ਚਰਨ ਕਮਲ ਹਿਰਦੈ ਗਹੁ ਨਾਨਕ, ਸੁਖ ਸਮੂਹ ਬਿਸਰਾਮ।
ਜੈਤਸਰੀ ਮਹੱਲਾ ਨਾਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭੂਲਿਓ ਮਨ ਮਾਇਆ ਉਰਝਾਇਓ।
ਹਾਂਜੀ।
ਜੋ-
ਭੁੱਲਿਓ ਮਨ ਮਾਇਆ ਉਰਝਾਇਓ।
ਜੋ ਜੋ ਕਰਮ ਕੀਓ ਲਾਲਚ ਲਗ, ਤਿਹ ਤਿਹ ਆਪ ਬੰਧਾਇਓ।
ਹਾਂਜੀ।
ਰਹਾਉ। ਸਮਝ ਨ ਪਰੀ ਵਿਖੈ ਰਸ ਰਚਿਓ, ਜਸ ਹਰ ਕੋ ਬਿਸਰਾਇਓ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। RAM ਰਤਨ ਘਟ ਹੀ ਕੇ ਭੀਤਰ।
ਰਤਨ ਰਾਮ।
ਰਤਨ ਰਾਮ ਘਟ ਹੀ ਕੇ ਭੀਤਰ, ਤਾ ਕੋ ਗਿਆਨ ਨ ਪਾਇਓ।
ਹਾਂਜੀ, ਤਾ ਕੋ ਗਿਆਨ ਨਾ ਪਾਇਓ।
ਜਨ ਨਾਨਕ ਭਗ ਭਗਵੰਤ ਭਜਨ ਬਿਨ, ਬਿਰਥਾ ਜਨਮ ਗਵਾਇਓ।
ਸ੍ਰੀ Sehaj Paath ਸੇਵਾ, ਸ੍ਰੀ Sehaj Paath ਸੇਵਾ।